ਜੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਯਾਨੀ ਰਗबीर ਸਿੰਘ ਲੰਬੀ ਛੁੱਟੀ ਤੇ ਚੱਲ ਗਏ ਨੇ ਦੱਸ ਦਈਏ ਕਿ ਹੁਣ ਗਿਆਨੀ ਅਮਰਜੀਤ ਸਿੰਘ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦੇ ਵਜੋਂ ਸੇਵਾਵਾਂ ਨਿਭਾਉਣਗੇ ਤਾਂ ਵੱਡੀ ਖਬਰ ਸਾਹਮਣੇ ਆਈ ਹੈ ਜਾਣਕਾਰੀ ਦੇ ਅਨੁਸਾਰ ਗਿਆਨੀ ਰਗबीर ਸਿੰਘ ਨੂੰ ਕਈ ਮਹੀਨਿਆਂ ਦੀ ਲੰਬੀ ਛੁੱਟੀ ਦੇ ਉੱਤੇ ਭੇਜਿਆ ਗਿਆ ਹੈ ਤਾਂ ਗਿਆਨੀ ਰਗबीर ਸਿੰਘ ਦੀ ਥਾਂ ਹੁਣ ਗਿਆਨੀ ਅਮਰਜੀਤ ਸਿੰਘ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦੇ ਵਜੋਂ ਸੇਵਾਵਾਂ ਨਿਭਾਉਣਗੇ 350 ਸਾਲਾਂ ਸ਼ਹੀਦੀ ਸ਼ਤਾਬਦੀ ਦੇ ਮੌਕੇ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦਾ ਲੰਬੀ ਛੁੱਟੀ ਤੇ ਜਾਣਾ ਪੰਥਕ ਹਲਕਿਆਂ ਦੇ ਵਿੱਚ ਵੱਡੀ ਚਰਚਾ ਦਾ ਵਿਸ਼ਾ ਬਣ ਗਿਆ ਹੈ ਅੱਗੇ ਆਏ ਤਾਂ ਦੱਸ ਜੀਏ ਕਿ ਔਰ ਇਥੇ ਇਹ ਵੀ ਮੰਨਿਆ ਜਾ ਰਿਹਾ ਹੈ ਕਿ 27 ਨਵੰਬਰ ਨੂੰ ਸ਼ਰੋਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜੜੀ ਅੰਤਰੀਂ ਕਮੇਟੀ ਦੀ ਬੈਠਕ ਹੋਵੇਗੀ ਉਸ ਦੇ ਵਿੱਚ ਜਾਨੀ ਰਕबीर ਸਿੰਘ ਬਾਰੇ ਵੱਡਾ ਫੈਸਲਾ ਆ ਸਕਦਾ ਹੈ ਹੋ ਸਕਦਾ ਹੈ ਉਹਨਾਂ ਦੀ ਸੇਵਾਵਾਂ ਨੂੰ ਖਤਮ ਵੀ ਕੀਤਾ ਜਾ ਸਕਦਾ ਹੈ ਗਿਆਨੀ ਗੁਬੀ ਸਿੰਘ ਜੇਕਰਾਲ ਤੱਕ ਸਾਇਦ ਦੇ ਜਥੇਦਾਰ ਰਹਿੰਦੇ ਆ 2 ਦਸੰਬਰ ਵਾਲੇ ਫੈਸਲੇ ਤੋਂ ਬਾਅਦ ਕਾਫੀ ਚਰਚਾ ਦੇ ਵਿੱਚ ਆਏ ਸਨ ਜਾਨੀ ਰਕबीर ਸਿੰਘ ਕਾਫੀ ਵਾਰ ਮੀਡੀਆਗੇ ਵੀ ਕਹਿ ਚੁੱਕੇ ਸਨ ਕਿ ਮੇਰਾ ਤਾਂ ਬੈਗ ਤਿਆਰ ਹੈ ਜਿਸ ਤੋਂ ਬਾਅਦ ਲਗਾਤਾਰ ਜਿਹੜੀਆਂ ਉਹਨਾਂ ਦੇ ਬਾਰੇ ਚਰਚਾ ਚੱਲ ਰਹੀ ਸੀ ਤੇ ਹੁਣ ਅਚਾਨਕ ਉਹਨਾਂ ਦਾ ਛੁੱਟੀ ਦੇ ਉੱਤੇ ਜਾਣਾ ਵੱਡੇ ਸਵਾਲ ਖੜੇ ਕਰ ਰਿਹਾ ਹੈ ਹਾਲਾਂਕਿ ਇਸ ਦੌਰਾਨ ਗੱਲਬਾਤ ਕਰਨ ਦੀ ਜਦੋਂ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹਨਾਂ ਦੇ ਨਜ਼ਦੀਕਿਆਂ ਤੋਂ ਪਤਾ ਲੱਗਿਆ ਹੈ ਕਿ ਸਿੰਘ ਸਾਹਿਬ ਗਿਆਨੀ ਰਗਬੀਰ ਸਿੰਘ ਨੂੰ ਟਾਈਫਾਈਡ ਹੋਇਆ ਹੈ ਜਿਸ ਕਰਕੇ ਉਹਨਾਂ ਨੂੰ ਡਾਕਟਰ ਨੇ ਆਰਾਮ ਕਰਨ ਦੇ ਲਈ ਕਿਹਾ ਹੈ ਜਿਸ ਕਰਕੇ ਉਹ 5 ਤੋਂ 6 ਦਿਨਾਂ ਦੀ ਛੁੱਟੀ ਦੇ ਉੱਤੇ ਚੱਲ ਰਹੀ ਨੇ ਤਾਂ ਹਾਲਾਂਕਿ 7 ਨਵੰਬਰ ਨੂੰ ਅੰਤਿਮ ਕਮੇਟੀ ਦੀ ਬੈਠਕ ਹੋਵੇਗੀ ਜਿਸ ਦੇ ਵਿੱਚ ਸ਼ਾਇਦ ਗਿਆਨੀ ਰਗਬੀਰ ਸਿੰਘ ਬਾਰੇ ਵੱਡਾ ਫੈਸਲਾ ਆ ਸਕਦਾ ਹੈ